ਬਿਕਰਮ ਮਜੀਠੀਆ ਨੂੰ ਜੇਲ੍ਹ ਤੋਂ ਬਾਹਰ ਤਾਂ ਆ ਜਾਣ, ਚਲੋ ਜ਼ਮਾਨਤ ਮਿਲ ਗਈ ਹੈ, ਪਰ ਪੰਜਾਬ ਤੋਂ ਬਾਹਰ ਰੱਖਿਆ ਜਾਵੇ। ਨੰਬਰ 2 ਇਹ ਸੀਗਾ ਕਿ ਨਾ ਉਹ ਮੀਡੀਆ ਦੇ ਅੱਗੇ ਆਉਣ, ਨਾ ਸੋਸ਼ਲ ਮੀਡੀਆ ਤੇ ਆਉਣ।
ਤਾਂ ਪੰਜਾਬ 'ਚ ਨਾ ਵੜੇ। ਮੈਂ ਕਿਹਾ ਜਾਂ ਤਾਂ ਫਿਰ ਵੀਜ਼ਾ ਲਵਾ ਦੇ, ਮੈਂ ਟਰੰਪ ਕੋਲ ਚਲੇ ਜਾਣਾ। ਦੱਸੋ, ਪੰਜਾਬ 'ਚ ਨਹੀਂ ਮੈਂ ਵੜਦਾ, ਹੋਰ ਮੈਂ ਜਾਣਾ ਕਿੱਥੇ ਆ?
ਇਹ ਸ਼ਰਤਾਂ ਹੀ ਆਪਣੇ ਆਪ ਦੇ ਵਿੱਚ ਸਾਰਾ ਕੁਝ ਬਿਆਨ ਕਰਦੀਆਂ ਕਿ ਸਰਕਾਰ ਕਿਸ ਹੱਦ ਤੱਕ ਡਰੀ।
ਕੀ ਕੀ ਬਿਆਨ ਕਰਦੀਆਂ ਜੀ? ਮਤਲਬ ਸਰਕਾਰ ਦਾ ਡਰ ਤੁਹਾਨੂੰ ਕੀ ਲੱਗਿਆ ਕਿ ਮਜੀਠੀਆ ਨਾ ਬੋਲਣ?
ਡਰ ਪਾ ਕੇ ਬਾਕੀਆਂ ਦੀ ਜ਼ੁਬਾਨ ਵੀ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਕਿ ਜੇ ਹੋਰ ਵੀ ਕੋਈ ਬੋਲੇਗਾ ਤੇ ਜਿਵੇਂ ਬਿਕਰਮ ਸਿੰਘ ਮਜੀਠੀਆ ਤੇ ਕੇਸ ਬਣ ਸਕਦਾ ਤੇ ਦੂਜਿਆਂ ਤੇ ਵੀ ਬਣ ਸਕਦਾ।
ਸਰਕਾਰ ਨੇ ਕਿਹਾ ਸੀ ਕਿ ਮਜੀਠੀਆ ਸਾਹਿਬ ਤਾਂ ਸਿਰਹਾਣਾ ਮੰਗਦੇ ਅੰਦਰ। ਉਹ ਕਹਿੰਦੇ ਕਿ ਮੇਰੇ ਕੋਲ ਤਾਂ ਤਿੰਨ ਚਾਰ ਸਿਰਹਾਣੇ ਹੁੰਦੇ ਸੀ, ਇੱਕ ਮੈਂ ਗੋਡੇ ਥੱਲੇ ਰੱਖਦਾ ਸੀ, ਇੱਕ ਗਿੱਟੇ ਥੱਲੇ ਰੱਖਦਾ ਸੀ, ਇੱਕ ਸਿਰਹਾਣੇ ਥੱਲੇ ਰੱਖਦਾ ਸੀ।
ਤਾਂ ਸਿਰਹਾਣੇ ਮੰਗਦਾ, ਸਿਰਹਾਣੇ ਤਾਂ ਮੈਂ ਤਿੰਨ ਲਏ ਹੋਏ ਸੀ। ਇੱਕ ਗੋਡੇ ਥੱਲੇ ਦਿੱਤਾ ਸੀ, ਉੱਤੇ ਇਹਦਾ ਨਾਮ ਲਿਖਿਆ ਸੀ। ਇੱਕ ਗਿੱਟਿਆਂ ਥੱਲੇ ਦਿੱਤਾ ਸੀ, ਉਹਦੇ ਦਿੱਲੀ ਵਾਲੇ ਦਾ ਨਾਮ ਲਿਖਿਆ। ਇੱਕ ਮੈਂ ਆਵਦੇ ਸਿਰ ਥੱਲੇ ਲਿਆ ਸੀ, ਜਿਹਦਾ ਮੇਰੀ ਮਰਜ਼ੀ ਮੈਂ ਕਿਹਦਾ ਨਾਮ ਲਿਖਿਆ, ਮੈਂ ਦੱਸ ਹੀ ਆਇਆ।
ਕਿ ਹੁਣ ਮੁਲਾਕਾਤੀ ਇਹ ਤੈਅ ਕਰਨਗੇ ਕਿ ਕੌਣ ਦੋਸ਼ੀ ਹੈ ਜਾਂ ਜੱਜ ਬਣ ਜਾਣਗੇ। ਇਹ ਤਾਂ ਸਿੱਧੇ ਰੂਪ ਦੇ ਵਿੱਚ ਇੱਕ ਵਾਰ ਫਿਰ ਤੋਂ ਇੱਕ ਧਾਰਮਿਕ ਸੰਸਥਾ ਤੇ ਹਮਲਾ ਹੋਇਆ।
ਪੰਜਾਬੀ ਦੀ ਕਹਾਵਤ ਹੈ ਨਾ, ਛੱਜ ਤਾਂ ਬੋਲੇ ਛਾਨਣੀ ਕੀ ਬੋਲੇ। ਸਰਕਾਰ ਨੇ ਗੰਦੀ ਰਾਜਨੀਤੀ ਖੇਡਣ ਦੀ ਕੋਸ਼ਿਸ਼ ਕੀਤੀ। ਮੁੱਖ ਮੰਤਰੀ ਸਾਹਿਬ ਨੇ ਸਵੇਰੇ ਉਹਨਾਂ ਦੇ ਉੱਤੇ ਤੰਜ ਕੱਸਿਆ। ਮੈਂ ਸਵੇਰੇ ਵੀ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਨੂੰ ਸ਼ੋਭਾ ਨਹੀਂ ਦਿੰਦਾ ਇਹ ਟਵੀਟ, ਉਹਨਾਂ ਨੂੰ ਆਪਣਾ ਵਾਪਸ ਲੈਣਾ ਚਾਹੀਦਾ। ਜੇ ਕਿਸੇ ਵੱਡੀ ਧਾਰਮਿਕ ਸ਼ਖਸੀਅਤ ਨੇ, ਕਿਸੇ ਮਹਾਂਪੁਰਖ ਨੇ ਤੁਹਾਡੇ ਗਲਤ ਕੰਮ ਨੂੰ ਗਲਤ ਕਿਹਾ ਤੇ ਤੁਹਾਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ, ਆਪਣੀ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਕਿ ਇਸ ਲੈਵਲ ਦੇ ਉੱਤੇ ਧਾਰਮਿਕ ਸ਼ਖਸੀਅਤਾਂ ਨੂੰ ਕਿਉਂ ਬੋਲਣਾ ਪਿਆ, ਕਿਉਂਕਿ ਪਾਣੀ ਸਿਰਾਂ ਤੋਂ ਲੰਘ ਚੁੱਕਿਆ ਸੀ।
ਉਹ ਕਹਿੰਦੇ ਅਕਾਲੀ ਦਲ ਨੂੰ ਇੰਨਾ ਖੁਸ਼ ਥੋੜੀ ਹੋਣਾ ਚਾਹੀਦਾ, ਜ਼ਮਾਨਤ ਤੇ ਮਿਲੀ ਆ, ਬਰੀ ਥੋੜੀ ਹੋਏ ਨੇ।
ਨਾ ਮਜੀਠੀਆ ਰੁਕੂਗਾ, ਨਾ ਮਜੀਠੀਆ ਝੁਕੂਗਾ। ਗੋਲੀ ਮਰਵਾਣੀ ਹੈ ਗੋਲੀ ਮਰਵਾ ਲਈਂ, ਜਿੱਥੇ ਤੇਰਾ ਵੱਸ ਚੱਲਦਾ ਵੱਸ ਜ਼ੋਰ ਲਾ ਲਈਂ, ਮਗਰ ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ, ਫੇਰ ਚੀਕਾਂ ਕੱਢੀਂ।
ਸਾਨੂੰ ਤਾਂ ਚੰਗੀ ਤਰ੍ਹਾਂ ਪਤਾ ਹੈ ਵੀ ਇਹ ਉਹੀ ਪ੍ਰਕਿਰਿਆ ਹੈ ਜਿਹੜੀ ਕੇਜਰੀਵਾਲ ਦੀ ਪੂਰੀ ਹੋਈ ਹੈ। ਇਹ ਉਹੀ ਪ੍ਰਕਿਰਿਆ ਹੈ ਜਿਹਦੇ 'ਚ ਮਨੀਸ਼ ਸਿਸੋਦੀਆ ਜ਼ਮਾਨਤ ਆਇਆ। ਇਹ ਉਹੀ ਪ੍ਰਕਿਰਿਆ ਹੈ ਜਿਹਦੇ 'ਚ ਸਤਿੰਦਰ ਜੈਨ ਬਾਹਰ ਆਇਆ। ਉਹਨਾਂ ਨੂੰ ਦੋ ਦੋ ਢਾਈ ਢਾਈ ਸਾਲ ਲੱਗ ਗਏ ਸੀ, ਅਸੀਂ ਤਾਂ ਫੇਰ ਖੁਸ਼ ਹਾਂ ਵੀ 6-7 ਮਹੀਨੇ 'ਚ ਕੰਮ ਮੁੱਕ ਗਿਆ।
ਕੋਈ ਹੋਰ ਪਰਚਾ ਵੀ ਪਾ ਸਕਦੀ ਆ ਸਰਕਾਰ?
ਗੱਲ ਆ ਜੋ ਮਰਜ਼ੀ ਕਰ ਲੇ, ਅਕਾਲੀ ਦਲ ਨਾ ਤਾਂ ਕਦੀ ਪਰਚਿਆਂ ਦੇ ਅੱਗੇ ਝੁਕਿਆ, ਨਾ ਕਦੀ ਡਰਿਆ। ਇਹਨਾਂ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ। ਠੀਕ ਹੈ, ਹੁਣ ਜ਼ੋਰ ਲਾ ਕੇ ਦੇਖ ਹੀ ਲਿਆ ਕੀ ਨਿਕਲਿਆ ਵਿੱਚੋਂ।
ਅਕਾਲੀ ਦਲ ਹੁਣ ਕਿਸ ਤਰੀਕੇ ਦੇ ਨਾਲ ਦੇਖ ਰਿਹਾ ਜੀ, ਜਿਹੜਾ ਇੱਕ ਸਾਲ ਰਹਿ ਗਿਆ ਵਾ?
ਦੇਖੋ, ਹੁਣ ਤਾਂ ਜਨਤਾ ਖਹਿੜਾ ਛਡਾਉਣਾ ਚਾਹੁੰਦੀ। ਸੱਚਾਈ ਇਹ ਆ, ਜਨਤਾ ਨੇ ਕਾਂਗਰਸ ਦਾ ਵੀ 5 ਸਾਲ ਦਾ ਰਾਜ ਦੇਖਿਆ ਸੀ, ਨਾ ਲੋਕੀ ਉਹ ਭੁੱਲੇ ਆ, ਨਾ ਇਹਨਾਂ ਦਾ ਤਾਂ ਖੈਰ ਹੁਣ ਸਾਰੀ ਜ਼ਿੰਦਗੀ ਕਦੇ ਵੀ ਪੰਜਾਬ ਵਾਲੇ ਨਹੀਂ ਭੁੱਲਣਗੇ।
ਸੋ ਪੂਰੇ 7 ਮਹੀਨੇ ਬਾਅਦ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਤੋਂ ਬਾਹਰ ਨਿਕਲੇ ਨੇ। ਆਉਣ ਸਾਰ ਬਹੁਤ ਸਾਰੇ ਉਹਨਾਂ ਨੇ ਬਿਆਨ ਦਿੱਤੇ ਨੇ, ਪਰ ਇਸ ਵੇਲੇ ਸਾਡੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਨੇ। ਪਹਿਲਾ ਰਿਐਕਸ਼ਨ ਉਹਨਾਂ ਦਾ ਕੀ ਹੈ? ਚੀਮਾ ਸਾਹਿਬ, ਪਹਿਲਾ ਰਿਐਕਸ਼ਨ ਬਿਕਰਮ ਸਿੰਘ ਮਜੀਠੀਆ ਦੇ 7 ਮਹੀਨੇ ਬਾਅਦ ਜੇਲ੍ਹ ਤੋਂ ਬਾਹਰ ਆਉਣ ਦਾ।
ਦੇਖੋ, ਮੈਂ ਅਕਾਲ ਪੁਰਖ ਦਾ ਵੀ ਸ਼ੁਕਰਾਨਾ ਕਰਦਾ, ਸੁਪਰੀਮ ਕੋਰਟ ਦਾ ਵੀ ਧੰਨਵਾਦ ਕਰਦਾ ਕਿ ਗੈਰ ਸੰਵਿਧਾਨਿਕ ਤੌਰ ਦੇ ਉੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਝੂਠੇ ਕੇਸ ਦਰਜ ਕਰਕੇ 7 ਮਹੀਨੇ ਜਿਹੜਾ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਭਗਵੰਤ ਮਾਨ ਦੀ ਸਰਕਾਰ ਨੇ ਜੇਲ੍ਹ 'ਚ ਰੱਖਿਆ, ਸੁਪਰੀਮ ਕੋਰਟ ਨੇ ਇੱਕ ਵੱਡਾ ਫੈਸਲਾ ਕਰਕੇ ਜ਼ਮਾਨਤ ਦੇ ਕੇ ਤੇ ਬਹੁਤ ਵੱਡੀ ਰਿਲੀਫ ਜਿਹੜੀ ਆ ਉਹ ਮਜੀਠੀਆ ਸਾਹਿਬ ਨੂੰ ਦਿੱਤੀ ਹੈ।
ਜਿਸ ਤਰੀਕੇ ਨਾਲ ਤੁਸੀਂ ਦੇਖਿਆ ਕਿ ਸਰਕਾਰ ਨੇ ਇੱਕ ਅਪੋਜ਼ ਕੀਤਾ ਸੀਗਾ ਸੁਪਰੀਮ ਕੋਰਟ 'ਚ ਕਿ ਬਿਕਰਮ ਮਜੀਠੀਆ ਨੂੰ ਜੇਲ੍ਹ ਤੋਂ ਬਾਹਰ ਤਾਂ ਆ ਜਾਣ, ਚਲੋ ਜ਼ਮਾਨਤ ਮਿਲ ਗਈ ਹੈ, ਪਰ ਪੰਜਾਬ ਤੋਂ ਬਾਹਰ ਰੱਖਿਆ ਜਾਵੇ। ਨੰਬਰ 2 ਇਹ ਸੀਗਾ ਕਿ ਨਾ ਉਹ ਮੀਡੀਆ ਦੇ ਅੱਗੇ ਆਉਣ, ਨਾ ਸੋਸ਼ਲ ਮੀਡੀਆ ਤੇ ਆਉਣ।
ਦੇਖੋ, ਸਰਕਾਰ ਨੇ ਖੁਦ ਸਾਬਤ ਕਰ ਦਿੱਤਾ ਕਿ ਮਜੀਠੀਆ ਦਾ ਦੋਸ਼ ਕੀ ਹੈ। ਜਿਹੜੀਆਂ ਸ਼ਰਤਾਂ ਲਾਉਣ ਨੂੰ ਕਹਿੰਦੇ ਸੀ, ਇਸੇ ਕਰਕੇ ਹੀ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਅੰਦਰ ਕੀਤਾ ਸੀ ਵੀ ਉਹ ਖੁੱਲ੍ਹ ਕੇ ਸਰਕਾਰ ਦੇ ਖਿਲਾਫ, ਮੁੱਖ ਮੰਤਰੀ ਦੇ ਖਿਲਾਫ, ਉਹਨਾਂ ਦੇ ਗਲਤ ਕੰਮਾਂ ਦੇ ਖਿਲਾਫ ਬੋਲਦੇ ਸੀ। ਹੋਰ ਕੀ ਗੁਨਾਹ ਉਹਨਾਂ ਨੇ ਕੀਤਾ? ਕੋਈ ਇੱਕ ਵੀ ਗੁਨਾਹ ਕੋਈ ਦੱਸੋ ਵੀ ਜਿਹੜਾ ਦੋਸ਼ ਲਾ ਸਕਦੇ ਵੀ ਆਹ ਕੰਮ ਗਲਤ ਸੀ। ਸਿਰਫ ਰਾਜਨੀਤਿਕ ਬਦਲਾਖੋਰੀ ਤਹਿਤ ਮੂੰਹ ਬੰਦ ਕਰਨ ਵਾਸਤੇ, ਡਰਾਉਣ ਵਾਸਤੇ, ਝੁਕਾਉਣ ਵਾਸਤੇ ਉਹਨਾਂ ਨੂੰ ਅੰਦਰ ਕੀਤਾ ਸੀ। ਉਹ ਗੱਲ ਹੁਣ ਵੀ ਸਰਕਾਰ ਨੂੰ ਕੱਲ੍ਹ ਜਦੋਂ ਸੁਪਰੀਮ ਕੋਰਟ ਨੇ ਰਿਹਾਈ ਦੇ ਆਰਡਰ ਕਰ ਦਿੱਤੇ ਜ਼ਮਾਨਤ ਤੇ, ਤੇ ਇਹ ਡਰ ਉਹਨਾਂ ਨੂੰ ਫਿਰ ਸਤਾਈ ਜਾਂਦਾ ਸੀ। ਹੁਣ ਉਹ ਸ਼ਰਤਾਂ ਦੇ ਰੂਪ ਦੇ ਵਿੱਚ ਉਹ ਡਰ ਸਾਹਮਣੇ ਆਉਣ ਲੱਗ ਗਿਆ। ਇਹ ਸ਼ਰਤਾਂ ਹੀ ਆਪਣੇ ਆਪ ਦੇ ਵਿੱਚ ਸਾਰਾ ਕੁਝ ਬਿਆਨ ਕਰਦੀਆਂ ਕਿ ਸਰਕਾਰ ਕਿਸ ਹੱਦ ਤੱਕ ਡਰੀ ਹੋਈ।
ਕੀ ਕੀ ਬਿਆਨ ਕਰਦੀਆਂ ਜੀ? ਮਤਲਬ ਸਰਕਾਰ ਦਾ ਡਰ ਤੁਹਾਨੂੰ ਕੀ ਲੱਗਿਆ ਕਿ ਮਜੀਠੀਆ ਨਾ ਬੋਲਣ, ਇਸੇ ਕਰਕੇ ਇਹ ਸਾਰਾ ਕੁਝ ਹੋਇਆ?
ਨਹੀਂ, ਜਿਹੜਾ ਵੀ ਸਰਕਾਰ ਦੇ ਗਲਤ ਕੰਮਾਂ ਦੀ ਡਟ ਕੇ ਆਲੋਚਨਾ ਕਰਦਾ, ਉੱਥੇ ਉਹਨੂੰ ਉਹਦੇ ਤੋਂ ਡਰ ਲੱਗਣਾ ਸ਼ੁਰੂ ਹੋ ਜਾਂਦਾ। ਇੱਕ ਡਰ ਪਾ ਕੇ ਬਾਕੀਆਂ ਦੀ ਜ਼ੁਬਾਨ ਵੀ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਵੀ ਜੇ ਹੋਰ ਵੀ ਕੋਈ ਬੋਲੇਗਾ ਤੇ ਜਿਵੇਂ ਬਿਕਰਮ ਸਿੰਘ ਮਜੀਠੀਆ ਤੇ ਕੇਸ ਬਣ ਸਕਦਾ ਤੇ ਦੂਜਿਆਂ ਤੇ ਵੀ ਬਣ ਸਕਦਾ। ਇਹ ਮਰਡਰ ਆਫ ਡੈਮੋਕ੍ਰੇਸੀ ਹੈ। ਇਹ ਜਿਹੜੀ ਫਰੀਡਮ ਆਫ ਐਕਸਪ੍ਰੈਸ਼ਨ ਸਾਨੂੰ ਸੰਵਿਧਾਨ ਦੇ ਵਿੱਚ ਮਿਲੀ ਹੈ ਕਿ ਅਸੀਂ ਆਜ਼ਾਦੀ ਦੇ ਨਾਲ ਆਪਣਾ ਵਿਚਾਰ ਰੱਖ ਸਕਦੇ ਹਾਂ, ਇਹ ਉਹਦੇ ਉੱਤੇ ਬਹੁਤ ਵੱਡਾ ਬੰਧਨ ਹੈ।
ਬਾਬਾ ਗੁਰਿੰਦਰ ਸਿੰਘ ਢਿੱਲੋਂ ਕੱਲ੍ਹ ਆਏ, ਬਹੁਤ ਚਰਚਾ ਹੋਈ। ਹਾਲਾਂਕਿ ਉਹ ਮੀਡੀਆ ਦੇ ਨਾਲ ਮੁਖਾਤਬ ਹੁੰਦੇ ਨਹੀਂ ਕਦੇ, ਪਰ ਕੱਲ੍ਹ ਹੋਏ। ਕੱਲ੍ਹ ਜਿਸ ਤਰੀਕੇ ਦਾ ਬਿਆਨ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਜਿਹੜੇ ਮਜੀਠੀਆ ਦੇ ਉੱਤੇ ਪਰਚੇ ਹੋਏ ਨੇ ਜਾਂ ਆਰੋਪ ਲੱਗੇ ਨੇ ਉਹ ਸਾਰੇ ਝੂਠੇ ਨੇ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਦਾ ਟਵੀਟ ਆਉਣਾ ਇੱਕ ਤੰਜ ਭਰੇ ਰੂਪ ਦੇ ਵਿੱਚ।
ਦੇਖੋ, ਜਿਸ ਤਰੀਕੇ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਮੁਲਾਕਾਤ ਕੀਤੀ ਹੈ ਮਜੀਠੀਆ ਸਾਹਿਬ ਦੀ ਨਿਧੜਕ ਹੋ ਕੇ, ਔਰ ਜਿਸ ਤਰੀਕੇ ਕੱਲ੍ਹ ਆ ਕੇ ਬਾਹਰ ਉਹਨਾਂ ਨੇ ਖੁੱਲ੍ਹ ਕੇ ਗਲਤ ਨੂੰ ਗਲਤ ਕਿਹਾ, ਮੈਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਸਾਡੇ ਜਿਹੜੀ ਧਰਮ ਹੈ, ਸਾਡੀ ਜਿਹੜੀ ਸੰਸਕ੍ਰਿਤੀ ਹੈ, ਜਿਹੜੀ ਸਾਡੀ ਵਿਰਾਸਤ ਹੈ, ਸਾਡੇ ਗੁਰੂ ਸਾਹਿਬਾਨਾਂ ਨੇ ਇਹ ਪੂਰਨੇ ਆਪ ਪਾਏ ਹੋਏ ਕਿ ਜਦੋਂ ਕਿਤੇ ਕੋਈ ਹਕੂਮਤਾਂ ਜ਼ਬਰ ਕਰਦੀਆਂ, ਜ਼ੁਲਮ ਕਰਦੀਆਂ, ਤੇ ਸਾਡੇ ਤਾਂ ਗੁਰੂ ਆ ਕੇ ਖੁੱਲ੍ਹ ਕੇ ਉਸ ਨਿਜ਼ਾਮ ਦੇ ਖਿਲਾਫ ਬੜਾ ਸਖਤੀ ਦੇ ਨਾਲ ਆਪ ਬੋਲਦੇ ਰਹੇ ਕਿ ਝੁਕਣਾ ਨਹੀਂ, ਇਹਦਾ ਮੁਕਾਬਲਾ ਕਰਨਾ। ਸਾਨੂੰ ਜ਼ਬਰ ਜ਼ੁਲਮ ਦੇ ਨਾਲ ਲੜਨਾ ਹੀ ਸਾਡੇ ਗੁਰੂ ਸਾਹਿਬਾਨਾਂ ਨੇ ਸਿਖਾਇਆ। ਤੇ ਅੱਜ ਜੇ ਕੋਈ ਧਾਰਮਿਕ ਸ਼ਖਸੀਅਤ ਸੱਚ ਨੂੰ ਸੱਚ ਕਹਿੰਦੀ ਹੈ, ਅੱਜ ਆਪਾਂ ਕਹਿੰਦੇ ਜੀ ਉਹਨੇ ਰਾਜਨੀਤੀ ਕੀਤੀ ਹੈ। ਜੇ ਧਾਰਮਿਕ ਵਿਅਕਤੀ, ਚੰਗੇ ਭਲੇ ਪੰਚਾਇਤ ਵਾਲੇ 'ਚ ਬੈਠਣ ਵਾਲੇ ਵਿਅਕਤੀ ਸੱਚ ਨਹੀਂ ਬੋਲਣਗੇ ਤਾਂ ਫਿਰ ਤੇ ਗੱਲ ਹੀ ਖਤਮ ਹੋ ਜਾਏਗੀ। ਇਸ ਕਰਕੇ ਮੈਂ ਕਹਿੰਦਾ ਕਿ ਜੋ ਇੱਕ ਧਾਰਮਿਕ ਆਗੂ ਦਾ ਫਰਜ਼ ਬਣਦਾ ਸੀ, ਉਹਨਾਂ ਨੇ ਉਹ ਫਰਜ਼ ਪੂਰਾ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਇਹ ਜ਼ਰੂਰੀ ਹੁੰਦਾ। ਇਹ ਤਾਂ ਸਰਕਾਰ ਨੇ ਗੰਦੀ ਰਾਜਨੀਤੀ ਖੇਡਣ ਦੀ ਕੋਸ਼ਿਸ਼ ਕੀਤੀ। ਮੁੱਖ ਮੰਤਰੀ ਸਾਹਿਬ ਨੇ ਸਵੇਰੇ ਉਹਨਾਂ ਦੇ ਉੱਤੇ ਤੰਜ ਕੱਸਿਆ। ਮੈਂ ਸਵੇਰੇ ਵੀ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਨੂੰ ਸ਼ੋਭਾ ਨਹੀਂ ਦਿੰਦਾ, ਇਹ ਟਵੀਟ ਉਹਨਾਂ ਨੂੰ ਆਪਣਾ ਵਾਪਸ ਲੈਣਾ ਚਾਹੀਦਾ। ਜੇ ਕਿਸੇ ਵੱਡੀ ਧਾਰਮਿਕ ਸ਼ਖਸੀਅਤ ਨੇ, ਕਿਸੇ ਮਹਾਂਪੁਰਖ ਨੇ ਤੁਹਾਡੇ ਗਲਤ ਕੰਮ ਨੂੰ ਗਲਤ ਕਿਹਾ ਤੇ ਤੁਹਾਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ, ਆਪਣੀ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਕਿ ਇਸ ਲੈਵਲ ਦੇ ਉੱਤੇ ਧਾਰਮਿਕ ਸ਼ਖਸੀਅਤਾਂ ਨੂੰ ਕਿਉਂ ਬੋਲਣਾ ਪਿਆ, ਕਿਉਂਕਿ ਪਾਣੀ ਸਿਰਾਂ ਤੋਂ ਲੰਘ ਚੁੱਕਿਆ ਸੀ। ਤੇ ਜੇ ਉਹਨਾਂ ਨੇ ਤੁਹਾਨੂੰ ਜਿਹੜੀ ਹੈ ਸਹੀ ਕੰਮ ਦੀ ਤੁਹਾਡੇ ਤੇ ਜਿਹੜਾ ਤੁਸੀਂ ਨਹੀਂ ਕਰ ਰਹੇ ਸੀਗੇ ਉਹਦੀ ਆਲੋਚਨਾ ਕੀਤੀ ਹੈ ਗਲਤ ਕੰਮ ਦੀ, ਤੇ ਤੁਸੀਂ ਐਕਸੈਪਟ ਕਰੋ ਕਿ ਅਸੀਂ ਦੇਖਾਂਗੇ ਵੀ ਜੇ ਉਹਨਾਂ ਨੇ ਕੋਈ ਸ਼ਬਦ ਕਿਹਾ ਤੇ ਅਸੀਂ ਵਿਚਾਰਾਂਗੇ ਕਿ ਉਹਨਾਂ ਨੂੰ ਕਿਉਂ ਕਹਿਣਾ ਪਿਆ।
ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਖਿਲਾਫ ਵੀ ਉਹਨਾਂ ਨੇ ਬਿਆਨ ਦਿੱਤੇ, ਫਿਰ ਉਹ ਪੇਸ਼ ਵੀ ਹੋਏ ਸਕੱਤਰੇਤ ਦੇ ਵਿੱਚ। ਹੁਣ ਡੇਰਾ ਬਿਆਸ ਮੁਖੀ ਦੇ ਖਿਲਾਫ ਇੱਕ ਤਰੀਕੇ ਨਾਲ ਬਿਨਾਂ ਨਾਮ ਲਏ, ਕਿਉਂਕਿ ਮੁਲਾਕਾਤੀ ਤਾਂ ਕੱਲ੍ਹ ਉਹੀ ਸੀਗੇ, ਉਹੀ ਕਹਿ ਕੇ ਗਏ ਸੀਗੇ ਕਿ ਦੋਸ਼ ਝੂਠੇ ਨੇ। ਇਹ ਸਾਫ਼ ਲਫ਼ਜ਼ਾਂ 'ਚ ਟਵੀਟ ਦੇ ਵਿੱਚ ਕਿਹਾ ਜਾਣਾ ਕਿ ਹੁਣ ਮੁਲਾਕਾਤੀ ਇਹ ਤੈਅ ਕਰਨਗੇ ਕਿ ਕੌਣ ਦੋਸ਼ੀ ਆ ਜਾਂ ਜੱਜ ਬਣ ਜਾਣਗੇ, ਇਹ ਤਾਂ ਸਿੱਧੇ ਰੂਪ ਦੇ ਵਿੱਚ ਇੱਕ ਵਾਰ ਫਿਰ ਤੋਂ ਇੱਕ ਧਾਰਮਿਕ ਸੰਸਥਾ ਤੇ ਹਮਲਾ ਹੋਇਆ।
ਦੇਖੋ, ਸਭ ਤੋਂ ਪਹਿਲਾਂ ਸਰਦਾਰ ਬਜਿੰਦਰ ਸਿੰਘ ਨੂੰ ਸੱਚ ਬੋਲਣ ਦੀ ਕੀਮਤ ਚੁਕਾਉਣੀ ਪਈ ਸੀ। ਉਹਨਾਂ ਦੇ ਉੱਤੇ ਕੇਸ ਜਿਹੜਾ ਦਰਜ ਕਰਨਾ ਪਿਆ, ਜਿਹੜਾ ਕਿ ਹੁਣ ਇਹਨਾਂ ਨੂੰ ਜਿਹੜਾ ਵਾਪਸ ਅਦਾਲਤ ਦੇ ਵਿੱਚ ਲੈਣਾ ਪਿਆ। ਇੱਕ ਚੀਜ਼ ਉਹਨਾਂ ਦੇ ਖਿਲਾਫ ਸਾਬਤ ਨਹੀਂ ਕਰ ਸਕੇ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦੇ ਉੱਤੇ ਕਿੰਤੂ ਪਰੰਤੂ ਮੁੱਖ ਮੰਤਰੀ ਸਾਹਿਬ ਨੇ ਕੀਤਾ। ਸਾਡੀ ਸੰਸਥਾ ਸਿੱਖਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਫੈਸਲਿਆਂ ਦੇ ਉੱਤੇ ਕਿੰਤੂ ਪਰੰਤੂ ਕੀਤਾ। ਹੁਣ ਆਹ ਦੂਜੀ ਅਖਬਾਰ ਹੈ ਜਿਹੜੀ ਪੰਜਾਬ ਦੀ ਵੱਡੀ ਅਖਬਾਰ ਪੰਜਾਬ ਕੇਸਰੀ ਗਰੁੱਪ, ਹੁਣ ਉਹਨਾਂ ਦੇ ਖਿਲਾਫ ਜਿਹੜੇ ਆ ਕੇਸ ਦਰਜ ਕਰਨੇ ਸ਼ੁਰੂ ਕਰ ਦਿੱਤੇ। ਮੁੱਖ ਮੰਤਰੀ ਸਾਹਿਬ ਨੇ ਬਖਸ਼ਿਆ ਕਿਹਨੂੰ ਹੈ? ਤੇ ਇਹ ਕਹਿੰਦੇ ਆ ਕਿ ਇਹ ਜੇ ਕੋਈ ਸੱਚ ਨੂੰ ਸੱਚ ਕਹਿੰਦਾ ਹੈ ਤੇ ਇਹ ਕਹਿੰਦੇ ਕਿ ਇਹ ਦਖਲਅੰਦਾਜ਼ੀ ਹੈ। ਤੇ ਮੁੱਖ ਮੰਤਰੀ ਸਾਹਿਬ ਨੂੰ ਕਿਹਨੇ ਹੱਕ ਦਿੱਤਾ ਹੋਇਆ ਕਿ ਉਹ ਆਪੇ ਹੀ ਥਾਣੇਦਾਰ ਬਣ ਜਾਣ, ਆਪੇ ਹੀ ਇਨਵੈਸਟੀਗੇਟਿੰਗ ਏਜੰਸੀ ਬਣ ਜਾਣ, ਆਪੇ ਹੀ ਜੱਜ ਬਣ ਜਾਣ, ਆਪੇ ਹੀ ਮੀਡੀਆ ਟਰਾਇਲ ਕਰਨ ਵਾਸਤੇ ਸਭ ਤੋਂ ਅੱਗੇ ਮੋਹਰੀ ਹੋ ਕੇ ਰੋਲ ਅਦਾ ਕਰਨ? ਇਹ ਮੁੱਖ ਮੰਤਰੀ ਦਾ ਅਧਿਕਾਰ ਹੁੰਦਾ।
ਆ ਜਿਹੜੇ ਸਰੂਪਾਂ ਦੇ ਮਾਮਲੇ ਦੇ ਵਿੱਚ ਕਿੱਡਾ ਵੱਡਾ ਜਿਹੜਾ ਕਾਰਾ ਇਹਨਾਂ ਨੇ ਕੀਤਾ ਕਿ ਜਿਹੜੀ 40 ਮੁਕਤਿਆਂ ਦੀ ਪਵਿੱਤਰ ਧਰਤੀ ਹੈ ਸ਼੍ਰੀ ਮੁਕਤਸਰ ਸਾਹਿਬ, ਉੱਥੇ ਜਨਤਾ ਨੂੰ ਗੁੰਮਰਾਹ ਕਰਨ ਵਾਸਤੇ ਮੁੱਖ ਮੰਤਰੀ ਸਾਹਿਬ ਨੇ ਕਿੱਡਾ ਵੱਡਾ ਝੂਠ ਬੋਲਿਆ। ਤੇ ਮੁੱਖ ਮੰਤਰੀ ਸਾਹਿਬ ਐਸਆਈਟੀ ਦੇ ਮੁਖੀ ਸੀਗੇ ਜਿਹੜੇ ਉੱਥੇ ਖੁਲਾਸੇ ਇਹਨਾਂ ਨੇ ਕੀਤੇ, ਤੇ ਮੂੰਹ ਦੀ ਖਾਣੀ ਪਈ ਜਦੋਂ ਸੰਗਤ ਦਾ ਰੋਸ ਉੱਥੇ ਰਾਜਾ ਸਾਹਿਬ ਦੇ ਇਲਾਕੇ ਦੇ ਵਿੱਚ ਸਾਰੇ ਸੰਗਤ ਦਾ ਜਦੋਂ ਰੋਹ ਜਿਹੜਾ ਉੱਠਿਆ ਤੇ ਫਿਰ ਸਾਰੀ ਕੈਬਨਿਟ ਜਾ ਕੇ ਉੱਥੇ ਮਾਫੀਆ ਮੰਗਦੀ ਫਿਰ।
ਤੁਹਾਨੂੰ ਲੱਗਿਆ ਵੀ ਲੱਗਿਆ ਤੁਹਾਨੂੰ ਕਿ ਜਲਦਬਾਜ਼ੀ ਕਰ ਗਏ ਉਦੋਂ ਮੁਕਤਸਰ ਸਾਹਿਬ ਬਿਆਨ ਦੇ ਕੇ?
ਨਹੀਂ, ਜਲਦਬਾਜ਼ੀ ਤਾਂ ਗੱਲ ਛੱਡੋ, ਮੁੱਖ ਮੰਤਰੀ ਦਾ ਬਣਦਾ ਸੀ, ਜਾਂਚ ਕਰ ਰਹੀ ਹੈ ਐਸਆਈਟੀ। ਮੈਂ ਤਾਂ ਕਹਿੰਦਾ ਨਾ, ਪੰਜਾਬੀ ਦੀ ਕਹਾਵਤ ਹੈ ਨਾ, ਛੱਜ ਤਾਂ ਬੋਲੇ ਛਾਨਣੀ ਕੀ ਬੋਲੇ। ਤੁਸੀਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਤੇ ਦੋਸ਼ ਲਾ ਰਹੇ ਹੋ, ਉਹਨਾਂ ਤੇ ਸਿਰਫ ਇਹ ਕਿਹਾ ਕਿ ਗਲਤ ਹੈ। ਹੁਣ ਤੁਸੀਂ ਗਲਤ ਨੂੰ ਗਲਤ ਵੀ ਨਾ ਕਹੋ। ਤੇ ਤੁਸੀਂ ਕੀ ਕੀਤਾ ਕਿ ਤੁਸੀਂ ਐਸਆਈਟੀ ਦੀ ਥਾਂ ਤੇ ਸਪੋਕਸਮੈਨ ਬਣ ਕੇ ਇੱਕ ਰੈਲੀ ਦੇ ਵਿੱਚ ਜਿਹੜਾ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਐਡੀ ਗਲਤ ਬਿਆਨੀ ਕਰ ਦਿੱਤੀ। ਫਿਰ ਉੱਥੇ ਸੰਗਤ ਦਾ ਰੋਹ ਉੱਠਿਆ ਤੇ ਤੁਹਾਨੂੰ ਉੱਥੇ ਜਾ ਕੇ ਕੈਬਨਿਟ ਨੂੰ ਮਾਫੀਆਂ ਮੰਗਣੀਆਂ ਪਈਆਂ। ਤੁਸੀਂ ਐਫਆਈਆਰ ਦਰਜ ਕਰ ਲਈ ਸੀ, ਤੁਹਾਨੂੰ ਐਫਆਈਆਰ ਵਾਪਸ ਕਰਨੀ ਪਈ। ਇਹ ਤੁਹਾਡੇ ਆਪਣੇ ਤੇ ਇਹ ਕੰਮ ਨੇ, ਤੇ ਤੁਸੀਂ ਦੂਜਿਆਂ ਦੇ ਉੱਤੇ ਦੋਸ਼ ਲਾਓ। ਪਹਿਲਾਂ ਘੱਟੋ ਘੱਟ ਜਦੋਂ ਕੋਈ ਚੰਗੀ ਸ਼ਖਸੀਅਤ ਕੋਈ ਗੱਲ ਕਹਿੰਦੀ ਹੈ ਨਾ, ਉਹ ਵਿਚਾਰਨਾ ਚਾਹੀਦਾ। ਇਹ ਨਹੀਂ ਹੁੰਦਾ ਕਿ ਹੰਕਾਰ ਦੇ ਵਿੱਚ ਆ ਕੇ, ਠੀਕ ਹੈ ਸੱਤਾ ਦੇ ਹੰਕਾਰ ਬੜੇ ਲੋਕਾਂ ਨੂੰ ਰਹੇ ਆ, ਲੱਥਦੇ ਵੀ ਰਹੇ ਆ, ਪਰ ਐਡਾ ਹੰਕਾਰ ਨਹੀਂ ਹੋਣਾ ਚਾਹੀਦਾ ਕਿ ਜੇ ਕੋਈ ਧਾਰਮਿਕ ਸ਼ਖਸੀਅਤ ਕਿਸੇ ਵੇਲੇ ਤੁਹਾਨੂੰ ਕੋਈ ਕਹਿੰਦੀ ਹੈ ਇਸ਼ਾਰੇ ਮਾਤਰ ਗੱਲ, ਤੇ ਤੁਸੀਂ ਉਹਦੇ ਤੇ ਕੋਈ ਅਮਲ ਕਰਨ ਦੀ ਬਜਾਏ ਜਾਂ ਕੋਈ ਸੁਧਾਰ ਕਰਨ ਦੀ ਬਜਾਏ ਤੁਸੀਂ ਉਲਟਾ ਸਵੇਰੇ ਸ਼ੁਰੂ ਹੋ ਗਿਆ ਜੀ। ਕੱਲ੍ਹ ਇਹਨਾਂ ਦਾ ਇੱਕ ਸਪੋਕਸਮੈਨ ਆ ਜਿਹੜਾ, ਪਹਿਲਾਂ ਉਹ ਆ ਕੇ ਉਪਦੇਸ਼ ਦੇਣ ਲੱਗ ਗਿਆ ਡੇਰਾ ਮੁਖੀ ਨੂੰ, ਕੀ ਨਾਂ ਆ, ਪੰਨੂ ਸਾਹਿਬ, ਉਹਨਾਂ ਨੇ ਉਪਦੇਸ਼ ਦਿੱਤਾ ਪਹਿਲਾਂ, ਉਦੋਂ ਬਾਅਦ ਵਿੱਤ ਮੰਤਰੀ ਸਾਹਿਬ ਨੇ ਉਪਦੇਸ਼ ਦਿੱਤਾ, ਉਦੋਂ ਬਾਅਦ ਮੁੱਖ ਮੰਤਰੀ ਸਾਹਿਬ ਉਪਦੇਸ਼ ਦੇਣ ਲੱਗ ਗਏ। ਹੁਣ ਆਹ ਤਾਂ ਹਾਲਤ ਬਣੀ ਪਈ ਹੈ।
ਨਹੀਂ, ਹੁਣ ਇੱਕ ਉਹਨਾਂ ਦੇ ਇਹ ਵੀ ਤਾਂ ਬਿਆਨ ਆ ਰਹੇ ਨੇ ਸਰਕਾਰ ਦੇ ਜਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ, ਉਹ ਕਹਿੰਦੇ ਅਕਾਲੀ ਦਲ ਨੂੰ ਇੰਨਾ ਖੁਸ਼ ਥੋੜ੍ਹੀ ਹੋਣਾ ਚਾਹੀਦਾ, ਜ਼ਮਾਨਤ ਤੇ ਮਿਲੀ ਆ, ਬਰੀ ਥੋੜ੍ਹੀ ਹੋਏ ਨੇ।
ਦੇਖੋ, ਪਹਿਲੀ ਤੇ ਗੱਲ ਹੈ, ਸਾਨੂੰ ਤਾਂ ਚੰਗੀ ਤਰ੍ਹਾਂ ਪਤਾ ਹੈ ਵੀ ਇਹ ਉਹੀ ਪ੍ਰਕਿਰਿਆ ਹੈ ਜਿਹੜੀ ਕੇਜਰੀਵਾਲ ਦੀ ਪੂਰੀ ਹੋਈ ਹੈ, ਇਹ ਉਹੀ ਪ੍ਰਕਿਰਿਆ ਜਿਹਦੇ 'ਚ ਮਨੀਸ਼ ਸਿਸੋਦੀਆ ਜ਼ਮਾਨਤ ਆਇਆ, ਇਹ ਉਹੀ ਪ੍ਰਕਿਰਿਆ ਜਿਹਦੇ 'ਚ ਸਤਿੰਦਰ ਜੈਨ ਬਾਹਰ ਆਇਆ। ਉਹਨਾਂ ਨੂੰ 2-2 2.5-2.5 ਸਾਲ ਲੱਗ ਗਏ ਸੀ, ਅਸੀਂ ਤਾਂ ਫੇਰ ਖੁਸ਼ ਹਾਂ ਵੀ 6-7 ਮਹੀਨੇ 'ਚ ਕੰਮ ਮੁੱਕ ਗਿਆ। ਸਾਨੂੰ ਤਾਂ ਚੰਗੀ ਤਰ੍ਹਾਂ ਪਤਾ ਇਸ ਪ੍ਰਕਿਰਿਆ ਦਾ। ਇਹਨਾਂ ਨੂੰ ਉਦੋਂ ਬੜਾ ਚਾਅ ਚੜ੍ਹਿਆ ਸੀ ਦੱਸਣ ਦਾ, ਜਦੋਂ ਕੇਜਰੀਵਾਲ ਦੀਆਂ ਲੱਤਾਂ ਰਗੜ ਰਗੜ ਕੇ ਤੇ ਜ਼ਮਾਨਤ ਹੋਈ ਸੀ ਤੇ ਬੜੀਆਂ ਖੁਸ਼ੀਆਂ ਮਨਾਉਂਦੇ ਸੀ। ਸਾਨੂੰ ਤਾਂ ਪਤਾ ਹੈ ਉਹੀ ਪ੍ਰਕਿਰਿਆ ਜਿਹੜਾ ਕੇਜਰੀਵਾਲ ਜਿਹਦੇ ਤਹਿਤ ਜ਼ਮਾਨਤ ਆਇਆ, ਜਿਹਦੇ ਤਹਿਤ ਮਨੀਸ਼ ਸਿਸੋਦੀਆ ਆਇਆ, ਜਿਹਦੇ ਤਹਿਤ ਸਤਿੰਦਰ ਜੈਨ ਆਇਆ, ਜਿਹਦੇ ਤਹਿਤ ਬਾਕੀ ਆ ਜਿਹੜੇ ਦਿੱਲੀ ਵਾਲੇ ਇੱਥੇ ਆ ਕੇ ਰਾਜ ਕਰਦੇ ਆ, ਇਹ ਸਾਰੇ ਇਸ ਪ੍ਰਕਿਰਿਆ ਚੋਂ ਨਿਕਲੇ ਆ। ਹਾਲੇ ਸਾਰਿਆਂ ਦੇ ਕੇਸ ਪੈਂਡਿੰਗ ਹੈ ਤੇ ਅਸੀਂ ਵੀ ਟ੍ਰਾਇਲ ਫੇਸ ਕਰਾਂਗੇ, ਸਾਨੂੰ ਜੁਡੀਸ਼ਰੀ ਤੇ ਭਰੋਸਾ।
ਠੀਕ ਹੈ, ਇੱਕ ਸਾਲ ਰਹਿ ਗਿਆ ਜੀ ਹੁਣ ਤਾਂ, 27 ਦੇ ਵਿੱਚ ਫਰਵਰੀ 'ਚ ਇਲੈਕਸ਼ਨ ਆ ਜਾਣੀ ਆ, ਮਜੀਠੀਆ ਬਾਹਰ ਆ ਗਏ ਨੇ ਤੇ ਨੋ ਡਾਊਟ ਕਿ ਅਕਾਲੀ ਦਲ ਨੂੰ ਬਹੁਤ ਬਲ ਮਿਲੂਗਾ, ਬਹੁਤ ਤਕੜੇ ਬੁਲਾਰੇ ਅਕਾਲੀ ਦਲ ਦੇ ਹੈਗੇ ਨੇ। ਅੱਜ ਵੀ ਲੋਕ ਉਹਨਾਂ ਦਾ ਭਾਸ਼ਣ ਬਾਰ-ਬਾਰ ਰਿਪੀਟ ਕਰਕੇ ਸੁਣ ਰਹੇ ਨੇ ਜਿਹੜਾ ਉਹਨਾਂ ਨੇ ਜੇਲ੍ਹ ਤੋਂ ਬਾਹਰ ਦਿੱਤਾ।
ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ 'ਚ ਮੰਗ ਕੀਤੀ ਸਰਕਾਰ ਨੇ ਕਿ ਪੰਜਾਬ ਤੋਂ ਬਾਹਰ ਰਹਿਣ ਤੇ ਇੱਕ ਮੀਡੀਆ ਦੇ ਅੱਗੇ ਨਾ ਆਉਣ, ਕੋਈ ਹੋਰ ਪਰਚਾ ਵੀ ਪਾ ਸਕਦੀ ਹੈ ਸਰਕਾਰ?
ਗੱਲ ਆ ਜੋ ਮਰਜ਼ੀ ਕਰ ਲੇ, ਅਕਾਲੀ ਦਲ ਨਾ ਤਾਂ ਕਦੀ ਪਰਚਿਆਂ ਦੇ ਅੱਗੇ ਝੁਕਿਆ, ਨਾ ਕਦੀ ਡਰਿਆ। ਇਹਨਾਂ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ। ਠੀਕ ਹੈ, ਹੁਣ ਜ਼ੋਰ ਲਾ ਕੇ ਦੇਖ ਹੀ ਲਿਆ ਕੀ ਨਿਕਲਿਆ ਵਿੱਚੋਂ। ਇਸ ਕਰਕੇ ਪਰਚਿਆਂ ਤੇ ਨਾ ਤਾਂ ਜਿਹੜਾ ਅਕਾਲੀ ਦਲ ਦਾ ਪੁਰਾਣਾ ਬੜਾ ਵੱਡਾ ਸੰਘਰਸ਼ਾਂ ਦਾ ਇਤਿਹਾਸ ਹੈ, ਅਕਾਲੀ ਦਲ ਕਿਸੇ ਵਿਚਾਰਧਾਰਾ ਦੇ ਉੱਤੇ ਖੜਾ। ਇਸ ਕਰਕੇ ਨਾ ਤਾਂ ਪਹਿਲਾਂ ਹੀ ਸਾਨੂੰ ਇਹ ਚੀਜ਼ਾਂ ਕਦੀ ਪ੍ਰਭਾਵਿਤ ਕੀਤੀਆਂ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਹੀ ਪ੍ਰਭਾਵਿਤ ਕਰਨਗੀਆਂ। ਫੈਸਲਾ ਜਨਤਾ ਨੇ ਕਰਨਾ, ਜਨਤਾ ਹੁਣ ਫੈਸਲਾ ਕਰਨ ਵਾਸਤੇ ਪੰਜਾਬ ਦੀ ਤਿਆਰ ਬੈਠੀ ਹੈ।
ਬਸ ਮੈਂ ਇੱਕ ਦੋ ਰਿਐਕਸ਼ਨ ਤੁਹਾਡੇ ਹੋਰ ਲਊਂਗਾ ਮਜੀਠੀਆ ਸਾਹਿਬ ਦੇ ਬਿਆਨ ਨੂੰ ਲੈ ਕੇ। ਇੱਕ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਦੇਖਣ ਦੇ ਲਈ ਸਰਕਾਰ ਨੇ ਜੇਲ੍ਹ 'ਚ 32 ਕੈਮਰੇ ਲਾਏ ਸੀ। ਇੱਕ ਜਿਹੜਾ ਸਰਾਣੇ ਵਾਲਾ ਮੈਟਰ ਬਹੁਤ ਜ਼ਿਆਦਾ ਇੱਕ ਹਾਈ ਲੈਵਲ ਤੇ ਗਿਆ ਸੀਗਾ, ਮੀਡੀਆ 'ਚ ਵਿੱਚ ਵੀ ਗਿਆ ਸੀ। ਸਰਕਾਰ ਨੇ ਕਿਹਾ ਸੀ ਕਿ ਮਜੀਠੀਆ ਸਾਹਿਬ ਤਾਂ ਸਰਾਣਾ ਮੰਗਦੇ ਅੰਦਰ। ਉਹ ਕਹਿੰਦੇ ਕਿ ਮੇਰੇ ਕੋਲ ਤਾਂ 3-4 ਸਰਾਣੇ ਹੁੰਦੇ ਸੀ, ਇੱਕ ਮੈਂ ਗੋਡੇ ਥੱਲੇ ਰੱਖਦਾ ਸੀ, ਇੱਕ ਗਿੱਟੇ ਥੱਲੇ ਰੱਖਦਾ ਸੀ, ਇੱਕ ਸਰਾਣੇ ਥੱਲੇ ਰੱਖਦਾ ਸੀ। ਮਤਲਬ ਇਸ ਤਰੀਕੇ ਦੇ ਬਿਆਨ ਆਉਣੇ, ਤੁਹਾਨੂੰ ਲੱਗਦਾ ਕਿ ਮਜੀਠੀਆ ਕਮਬੈਕ ਕਰ ਗਏ ਇੱਕ ਵਾਰ, ਕਿਉਂਕਿ 7 ਮਹੀਨੇ ਦਾ ਜੋ ਗੈਪ ਸੀਗਾ ਉਹ ਹੁਣ ਪੂਰਾ ਕਰ ਰਹੇ ਨੇ?
ਦੇਖੋ, ਗੱਲ ਇਹ ਹੈ ਕਿ ਨਾਰਮਲ ਚੜ੍ਹਦੀ ਕਲਾ ਵਾਲੀਆਂ ਗੱਲਾਂ ਨੇ। ਅੱਗੇ ਵੀ ਜਿਹੜੇ ਸਾਡੇ ਯੋਧੇ ਜੇਲ੍ਹਾਂ ਚ ਆਉਂਦੇ ਰਹੇ ਆ, ਉਹਨਾਂ ਦੀ ਭਾਸ਼ਾ ਇਹੀ ਹੁੰਦੀ ਸੀ। ਉਹ ਬਾਕੀਆਂ ਨੂੰ ਵੀ ਜਿਹੜੀ ਆ ਨਵੀਂ ਜਨਰੇਸ਼ਨ ਨੂੰ ਤਿਆਰ ਕਰਦੇ ਆ, ਮੋਟੀਵੇਟ ਕਰਦੇ ਆ ਵੀ ਘਬਰਾਉਣਾ ਨਹੀਂ, ਕੁਝ ਨਹੀਂ ਹੁੰਦਾ। ਇਸ ਕਰਕੇ ਇਹ ਨਾਰਮਲ ਜਿਹੀਆਂ ਗੱਲਾਂ ਨੇ, ਇਹਦੇ 'ਚ ਕੀ ਇਹਦੇ ਤੇ ਮੈਂ ਇਹ ਤੇ ਹੋਰ ਕੀ ਰਿਐਕਟ ਕਰਾਂਗਾ। ਇਹ ਚੜ੍ਹਦੀ ਕਲਾ ਦਾ ਸੁਭਾਅ ਆ ਤੇ ਉਸੇ ਤਰੀਕੇ ਹੀ ਉਹ ਨਜ਼ਰ ਆਉਂਦਾ।
ਅਕਾਲੀ ਦਲ ਹੁਣ ਕਿਸ ਤਰੀਕੇ ਦੇ ਨਾਲ ਦੇਖ ਰਿਹਾ ਜੀ ਜਿਹੜਾ ਇੱਕ ਸਾਲ ਰਹਿ ਗਿਆ ਵਾ?
ਦੇਖੋ, ਹੁਣ ਤਾਂ ਜਨਤਾ ਖਹਿੜਾ ਛਡਾਉਣਾ ਚਾਹੁੰਦੀ। ਸੱਚਾਈ ਇਹ ਆ, ਜਨਤਾ ਨੇ ਕਾਂਗਰਸ ਦਾ ਵੀ 5 ਸਾਲ ਦਾ ਰਾਜ ਦੇਖਿਆ ਸੀ, ਨਾ ਲੋਕੀ ਉਹ ਭੁੱਲੇ ਆ, ਨਾ ਇਹਨਾਂ ਦਾ ਤਾਂ ਖੈਰ ਹੁਣ ਸਾਰੀ ਜ਼ਿੰਦਗੀ ਕਦੇ ਵੀ ਪੰਜਾਬ ਵਾਲੇ ਨਹੀਂ ਭੁੱਲਣਗੇ। ਇਸ ਕਰਕੇ ਹੁਣ ਪੁਰਾਣਾ ਜਿਹੜਾ ਗੋਲਡਨ ਪੀਰੀਅਡ ਹੈ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦਾ, ਉਹ ਜਨਤਾ ਯਾਦ ਕਰਨ ਲੱਗੀ ਕਿ ਜੇ ਪੰਜਾਬ ਨੂੰ ਹੁਣ ਅੱਗੇ ਲੈ ਕੇ ਜਾਣਾ, ਕਿਉਂਕਿ ਕਿੰਨੇ ਤਰਸਯੋਗ ਹਾਲਾਤ ਦੇ ਵਿੱਚ ਪੰਜਾਬ ਜਿਹੜਾ ਇਸ ਵੇਲੇ ਪਹੁੰਚ ਗਿਆ। ਨਾ ਆਰਥਿਕ ਤੌਰ ਤੇ ਸਾਡੇ ਕੋਲੇ ਕੁਝ ਕਰਨ ਨੂੰ ਹੈ, ਨਾ ਸਾਡਾ ਲਾਅ ਐਂਡ ਆਰਡਰ ਹੈ, ਨਾ ਸਾਡੇ ਰੂਲ ਆਫ ਲਾਅ ਆ, ਕਰਪਸ਼ਨ ਸਿਖਰਾਂ ਦੇ ਉੱਤੇ ਹੈ, ਡਿਵੈਲਪਮੈਂਟ ਟੋਟਲ ਬੰਦ ਹੈ, ਐਗਰੀਕਲਚਰ ਸਾਡੇ ਖੜੋਤ ਆਈ ਪਈ ਹੈ, ਬੱਚੇ ਸਾਡੇ ਬੇਰੁਜ਼ਗਾਰ ਤੁਰੇ ਫਿਰਦੇ ਆ। ਇਸ ਕਰਕੇ ਕਹਿਣਗੇ ਕੀ ਲੋਕਾਂ ਨੂੰ ਜਾ ਕੇ? ਕੋਈ ਸਰਕਾਰ ਕੋਲੇ ਜਿਹੜੇ ਐਡੇ ਐਡੇ ਵੱਡੇ ਸਲੋਗਨ ਦਿੱਤੇ ਸੀ, ਅੱਜ ਇੱਕ ਵੀ ਚੀਜ਼ ਸਰਕਾਰ ਕੋਲੇ ਨਹੀਂ ਹੈ ਜਿਹੜੀ ਜਾ ਕੇ ਇਹ ਉੱਥੇ ਕਹਿ ਸਕੇ। ਇਸ ਲਈ ਮੈਂ ਜਿਹੜੀ ਆ ਹੁਣ ਜਨਤਾ ਨੇ ਆਪੇ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹਦਾ ਹਿਸਾਬ ਕਿਤਾਬ ਲੈਣਾ, ਜਨਤਾ ਤਿਆਰ ਬੈਠੀ ਲੈਣ ਵਾਸਤੇ।
ਇੱਕ ਬੀਜੇਪੀ ਬਹੁਤ ਵੱਡੇ ਤੇ ਤਿਆਰੀਆਂ ਕਰ ਰਹੀ ਹੈ, ਪ੍ਰਧਾਨ ਮੰਤਰੀ ਸਾਹਿਬ ਵੀ ਆਏ, ਡੇਰਾ ਬੱਲਾਂ ਦੇ ਵਿੱਚ ਵੀ ਆਏ।
ਤਕੜਾ ਕੰਪੀਟੀਸ਼ਨ ਹੋਊਗਾ? ਕਿਉਂਕਿ ਹੁਣ ਤੱਕ ਤਾਂ ਇਹ ਮੰਨਿਆ ਜਾ ਰਿਹਾ ਸੀ ਨਾ ਕਿ ਅਕਾਲੀ ਦਲ ਤੇ ਸ਼ਾਇਦ ਬੀਜੇਪੀ ਦਾ ਦੁਬਾਰਾ ਗੱਠਜੋੜ ਹੋ ਜਾਊਗਾ, ਪਰ ਜਿਸ ਤਰੀਕੇ ਦੇ ਨਾਲ ਬੀਜੇਪੀ ਤਿਆਰੀਆਂ ਕਰ ਰਹੀ ਹੈ, ਲੱਗ ਨਹੀਂ ਰਿਹਾ ਕਿ ਗੱਠਜੋੜ ਹੋਊਗਾ, ਅਲੱਗ-ਅਲੱਗ ਚੋਣ ਲੜੀ ਜਾਊਗੀ। ਤਕੜਾ ਕੰਪੀਟੀਸ਼ਨ ਹੋ ਸਕਦਾ?
ਹਰ ਪਾਰਟੀ ਦਾ ਹੱਕ ਹੁੰਦਾ। ਦੇਖੋ, ਕੋਈ ਵੀ ਪਾਰਟੀ ਹੈ, ਅਸੀਂ 94 ਤੇ ਲੜਦੇ ਸੀ, ਉਹ 23 ਤੇ ਲੜਦੇ ਸੀ। ਅਸੀਂ ਵੀ ਜਿਹੜੇ ਬਾਕੀ 23 ਤੇ ਜਿੱਥੇ ਨਹੀਂ ਲੜਦੇ ਸੀ, ਉੱਥੇ ਡਟ ਕੇ ਮਿਹਨਤ ਕਰਕੇ ਆਪਣੀ ਜਿਹੜੀ ਆਰਗੇਨਾਈਜੇਸ਼ਨ ਉਹਨੂੰ ਤਗੜਾ ਕਰਦੇ ਪਏ ਆ। ਉਹਨਾਂ ਵਾਸਤੇ ਚੈਲੰਜ ਜ਼ਿਆਦਾ ਵੱਡਾ, ਕਿਉਂਕਿ ਉਹ ਇਕੱਲੇ 23 ਤੇ ਲੜਦੇ ਸੀ, ਉਹ 94 ਤੇ ਉਹਨਾਂ ਨੂੰ ਮਿਹਨਤ ਕਰਨੀ ਪੈਣੀ। ਇਸ ਕਰਕੇ ਮਿਹਨਤ ਹਰ ਪਾਰਟੀ ਦਾ ਹੱਕ ਹੈ, ਆਪਣੀ ਆਰਗੇਨਾਈਜੇਸ਼ਨ ਨੂੰ ਸਟਰੈਂਥਨ ਕਰਨਾ ਉਹਨਾਂ ਦਾ ਕੰਮ ਹੈ। ਉਹ ਆਪਣਾ ਕਰ ਰਹੇ, ਅਸੀਂ ਆਪਣਾ ਕਰ ਰਹੇ। ਜਦੋਂ ਇਲੈਕਸ਼ਨਾਂ ਆਉਣਗੀਆਂ, ਉਦੋਂ ਪੰਜਾਬ ਵਾਸਤੇ ਕੀ ਠੀਕ ਹੈ, ਪੰਜਾਬ ਦੇ ਭਲੇ ਵਾਸਤੇ ਕੀ ਠੀਕ ਹੈ, ਪੰਜਾਬ ਦੀ ਕਿਸਾਨੀ ਵਾਸਤੇ ਕੀ ਠੀਕ ਹੈ, ਪੰਜਾਬ ਦੇ ਦਲਿਤ ਵਾਸਤੇ, ਵਪਾਰੀ ਵਾਸਤੇ, ਉਦੋਂ ਬੈਠ ਕੇ ਅਸੀਂ ਆਪਣੀ ਪਾਰਟੀ ਦੇ ਵਿੱਚ ਰਾਏ ਮਸ਼ਵਰਾ ਕਰਾਂਗੇ।
ਪੋਸਿਬਿਲਿਟੀ ਹੈ ਜੀ ਕਿਸੇ ਤਰੀਕੇ ਦੀ ਦੁਬਾਰਾ ਗੱਠਜੋੜ ਦੀ, ਜਾਂ ਕਿਸੇ ਤਰੀਕੇ ਨਾਲ ਸੀਟ ਸ਼ੇਅਰਿੰਗ ਦਾ ਜੋ ਫਾਰਮੂਲਾ ਕੋਈ ਹੋਰ ਲਾਗੂ ਹੋ ਜੇ, ਚਲੋ 23 ਤੋਂ ਥੋੜ੍ਹੀਆਂ ਜਿਹੀਆਂ ਉਹਨਾਂ ਦੀਆਂ ਵਧਾ ਦਿੱਤੀਆਂ ਜਾਣ?
ਦੇਖੋ, ਹਾਲੇ ਤਾਂ ਅੱਜ ਤਾਂ ਕੋਈ ਇਹਨਾਂ ਗੱਲਾਂ ਦਾ ਸਮਾਂ ਨਹੀਂ। ਹਾਲੇ ਤੁਸੀਂ ਵੀ ਕਿਹਾ ਵੀ ਉਹ ਤਗੜੇ ਹੋ ਕੇ ਲੱਗੇ ਆ, ਅਸੀਂ ਵੀ ਤਗੜੇ ਹੋ ਕੇ ਲੱਗੇ ਆ। ਜਦੋਂ ਕਿ ਸਮਾਂ ਹੁੰਦਾ, ਜਦੋਂ ਇਲੈਕਸ਼ਨਾਂ ਅਨਾਉਂਸ ਹੁੰਦੀਆਂ, ਉਦੋਂ ਪਾਰਟੀਆਂ ਦੇਖਦੀਆਂ ਵੀ ਕਿਹਦੇ ਨਾਲ ਅਲਾਇੰਸ ਕਰਨਾ, ਕਿਹਦੇ ਨਾਲ ਨਹੀਂ ਕਰਨਾ, ਜੇ ਕਰਨਾ ਤਾਂ ਕੀ ਕੀ ਸਾਡਾ ਬੇਸ ਹੋਊਗਾ, ਕਿਉਂਕਿ ਅਲਾਇੰਸ ਕਰਨਾ ਸੀਟਾਂ ਦਾ ਨਹੀਂ ਹੁੰਦਾ, ਅਲਾਇੰਸ ਪੰਜਾਬ ਦਾ ਹੋਊਗਾ ਵੀ ਪੰਜਾਬ ਦਾ ਭਲਾ ਕਿਵੇਂ ਹੋਣਾ। ਉਦੋਂ ਜਦੋਂ ਸਮਾਂ ਆਏਗਾ ਉਦੋਂ ਗੱਲ ਕਰਾਂਗੇ।
ਠੀਕ ਹੈ, ਆਖਰੀ ਸਵਾਲ ਹੈ ਜੀ, ਜਿਹੜੇ ਆਗੂ ਚਲੇ ਗਏ ਰੁੱਸ ਕੇ, ਉਹਨਾਂ ਨੇ ਅਲੱਗ ਤੋਂ ਪਾਰਟੀ ਵੀ ਬਣਾ ਲਈ, ਕੀ ਵਾਪਸ ਲੈ ਸਕਦਾ ਅਕਾਲੀ ਦਲ ਉਹਨਾਂ ਨੂੰ? ਕਿਉਂਕਿ ਹੁਣ ਉਹਨਾਂ ਨੇ ਚਲੋ ਆਪਣਾ ਪਾਰਟੀ ਦਾ ਨਾਂ ਵੀ ਹੋਰ ਕਰ ਲਿਆ, ਕੀ ਉਹ ਪਾਰਟੀ 'ਚ ਵਾਪਸੀ ਹੋ ਸਕਦੀ ਹੈ ਉਹਨਾਂ ਦੀ?
ਹਾਂ, ਇੱਕ ਤੁਹਾਡੇ ਪਟਿਆਲੇ ਦੇ ਹੀ ਸੰਧੂ ਸਾਹਿਬ ਥੋੜ੍ਹੇ ਦਿਨ ਪਹਿਲਾਂ ਆਏ, ਇੱਕ ਕੱਲ੍ਹ ਵਿਆਹ ਦੇ ਉੱਤੇ ਕਰ ਗਏ।
ਸੰਧੂ ਸਾਹਿਬ ਕਰ ਗਏ, ਪਰ ਵੱਡੇ ਸਵਾਲ ਤਾਂ ਆਉਂਦੇ ਆ ਨਾ ਕਿ ਝੁੰਦਾ ਸਾਹਿਬ, ਆਪਣੇ ਚੰਦੂ ਮਾਜਰਾ ਸਾਹਿਬ ਜਾਂ ਹੋਰ ਜਿਹੜੇ ਵੱਡੇ ਲੀਡਰ ਨੇ, ਕਿ ਉਹ ਉਹਨਾਂ ਦੀ ਵਾਪਸੀ ਸੰਭਵ ਹੈ?
ਮੈਨੂੰ ਲਗਾਤਾਰ ਨਹੀਂ, ਦੇਖੋ, ਗੱਲ ਇਹ ਹੈ ਕਿ ਜਿਹਦੀ ਤਾਂ ਨੀਅਤ ਅੱਛੀ ਹੈ, ਜਿਹੜਾ ਚਾਹੁੰਦਾ ਪੰਜਾਬ ਨੂੰ ਖੁਸ਼ਹਾਲ ਦੇਖਣਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇਖਣੀ ਚਾਹੁੰਦਾ, ਉਹਦੇ ਉੱਤੇ ਕਦੀ ਵੀ ਰੋਕ ਨਹੀਂ ਹੁੰਦੀ। ਜਿਹੜਾ ਪਾਰਟੀ ਦੇ ਪਾਲਿਸੀ ਪ੍ਰੋਗਰਾਮ ਦੇ ਨਾਲ ਸਹਿਮਤ ਹੁੰਦਾ, ਉਹ ਅੱਜ ਨਹੀਂ ਕੱਲ੍ਹ ਨਹੀਂ ਉਹਨੇ ਆ ਹੀ ਜਾਣਾ, ਕਿਉਂਕਿ ਲੋਕ ਬਹੁਤ ਬੰਦੇ ਮਹਿਸੂਸ ਕਰਦੇ ਆ, ਕਈ ਵਾਰੀ ਫੈਸਲੇ ਗਲਤ ਹੋ ਜਾਂਦੇ ਆ। ਇਹ ਕੋਈ ਪਹਿਲੀ ਵਾਰੀ ਨਹੀਂ ਲੀਡਰ ਪਾਰਟੀ ਚੋਂ ਬਾਹਰ ਗਏ, ਤੇ ਪਹਿਲੀ ਵਾਰੀ ਨਹੀਂ ਕਿ ਵਾਪਸ ਆਉਣੇ। ਜਿਨ੍ਹਾਂ ਦੀ ਸੋਚ ਪਾਰਟੀ ਦੇ ਜਿਹੜੀ ਹੈ ਨਾਲ ਜੁੜੀ ਹੋਈ ਹੈ, ਪ੍ਰੀਤ ਪਾਰਟੀ ਨਾਲ ਜੁੜੀ ਹੋਈ ਹੈ, ਉਹ ਆਪਣਾ ਫੈਸਲਾ ਜਦੋਂ ਮਰਜ਼ੀ ਸੁਧਾਰ ਲੈਂਦੇ ਆ, ਸਾਥੀ ਉਹਨਾਂ ਨੂੰ ਕੰਪੈਲ ਕਰ ਲੈਂਦੇ ਆ। ਜੇ ਕਿਸੇ ਦੀ ਨੀਅਤ ਹੀ ਮਾੜੀ ਹੈ ਜਾਂ ਕਿਸੇ ਦੀਆਂ ਤਾਰਾਂ ਹੋਰ ਕਿਤੇ ਜੁੜੀਆਂ, ਉਹਦਾ ਕਦੀ ਕਿਹਾ ਨਹੀਂ ਜਾ ਸਕਦਾ ਹੁੰਦਾ। ਇਸ ਕਰਕੇ ਪਾਰਟੀ ਕਦੀ ਦਰਵਾਜ਼ੇ ਬੰਦ ਨਹੀਂ ਕਰਦੀ।
ਤੁਹਾਡੇ ਮਨ 'ਚ ਤਾਂ ਨਹੀਂ ਕੋਈ ਖਟਾਸ? ਤੁਹਾਡੇ ਖਿਲਾਫ ਵੀ ਬਹੁਤ ਸਾਰੇ ਬਿਆਨ ਹੋਏ ਸੀ, ਤੁਹਾਡੇ ਮਨ 'ਚ ਤਾਂ ਕੋਈ ਖਟਾਸ ਨਹੀਂ?
ਅਸੀਂ ਤੇ ਕਦੀ ਵੀ ਨਹੀਂ ਹੁੰਦੇ, ਅਸੀਂ ਤਾਂ ਜਿਹੜਾ ਹੁਣ ਵਾਲਾ ਬਿਆਨ ਵੀ 5 ਮਿੰਟਾਂ 'ਚ ਭੁੱਲ ਜਾਂਦੇ ਹਾਂ। ਇਸ ਕਰਕੇ ਰਾਜਨੀਤੀ ਸਹਿਣਸ਼ੀਲਤਾ ਨਾਲ ਚੱਲਦੀ ਹੈ, ਬਿਆਨ ਦਿੱਤੇ ਜਾਂਦੇ ਆ ਮਾਹੌਲ ਦੇ ਵਿੱਚ। ਇਸ ਕਰਕੇ ਬਿਆਨਾਂ ਨਾਲ ਅੜ ਕੇ ਕਦੀ ਵੀ ਜਿਹੜੇ ਆ ਸਾਂਝਾਂ ਨਹੀਂ ਤੋੜੀਆਂ ਜਾਂਦੀਆਂ। ਇਹ ਆਪੋ ਆਪਣਾ ਹੱਕ ਹੁੰਦਾ, ਵਿਚਾਰਾਂ ਦਾ ਵਖਰੇਵਾਂ ਹੁੰਦਾ, ਕੋਈ ਨਿੱਜੀ ਲੜਾਈ ਨਹੀਂ ਹੁੰਦੀ। ਜਦੋਂ ਉਹ ਮਾਹੌਲ ਹੁੰਦਾ, ਤੁਸੀਂ ਆਪਣਾ ਪੱਖ ਦੱਸਦੇ ਹੋ, ਆਪਣਾ ਪੱਖ ਦੱਸਦੇ।
ਇੱਕ ਲੰਬੇ ਸਮੇਂ ਬਾਅਦ ਤੁਹਾਡੀ ਮਜੀਠੀਆ ਦੇ ਨਾਲ ਹੁਣ ਮੁਲਾਕਾਤ ਹੋਊਗੀ, ਕੀ ਸ਼ਬਦ ਹੋਣਗੇ ਤੁਹਾਡੇ ਉਹਨਾਂ ਦੇ ਲਈ ਜਾਂ ਕੋਈ ਗਾਈਡੈਂਸ ਹੋਊਗੀ? ਕੋਈ ਤੁਹਾਡਾ ਐਕਸਪੀਰੀਅੰਸ ਬਹੁਤ ਵੱਡਾ।
ਉਹ ਸਾਡੇ ਤੋਂ ਤੇ ਉਮਰ 'ਚ ਛੋਟਾ ਹੈ, ਸਾਡੀਆਂ ਬਲੇਸਿੰਗਸ ਹੈ, ਸ਼ੁਭ ਇੱਛਾਵਾਂ, ਤਗੜਾ ਹੋ ਕੇ ਜਿਹੜਾ ਪਾਰਟੀ ਦੀ ਸੇਵਾ ਕਰਨ, ਜੋ ਸਾਨੂੰ ਉਮੀਦ ਵੀ ਆ, ਪਹਿਲਾਂ ਵੀ ਕਰਦੇ ਆ, ਹੁਣ ਵੀ ਕਰਨਗੇ। ਇਸ ਕਰਕੇ ਸਾਡੀਆਂ ਤਾਂ ਅਰਦਾਸਾਂ ਪਹਿਲਾਂ ਵੀ ਇੰਨੇ ਦਿਨ ਹੋ ਗਏ ਕਰਦਿਆਂ ਨੂੰ, ਲੇਕਿਨ ਬਹੁਤ ਨਜਾਇਜ਼ ਧੱਕਾ ਉਹਨਾਂ ਨਾਲ ਹੋਇਆ। ਮੇਰੀ ਉਸ ਤੋਂ ਵੱਧ ਹਮਦਰਦੀ ਆ ਉਹਨਾਂ ਦੀ ਧਰਮ ਪਤਨੀ ਨਾਲ, ਬੱਚਿਆਂ ਨਾਲ, ਕਿ ਬਿਨਾਂ ਕਾਰਨ ਤੋਂ ਉਹਨਾਂ ਨੂੰ ਐਡੀ ਵੱਡੀ ਸਜ਼ਾ ਜਿਹੜੀ ਹੈ ਘਰ ਬੈਠਿਆਂ ਨੂੰ ਮਿਲੀ। ਬੜਾ ਇੱਕ ਮੈਂਟਲ ਟੌਰਚਰ ਹੁੰਦਾ, ਲੇਕਿਨ ਫੈਮਿਲੀ ਨੇ ਬਹੁਤ ਸੰਭਲ ਕੇ ਪਰਮਾਤਮਾ ਦਾ ਓਟ ਆਸਰਾ ਲੈ ਕੇ ਇਹਨਾਂ ਹਾਲਾਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਫੇਸ ਕੀਤਾ, ਨਾਲ ਹਲਕੇ ਦੀ ਅਗਵਾਈ ਵੀ ਕੀਤੀ ਹੈ, ਨਾਲ ਪੈਰਵੀ ਵੀ ਕੀਤੀ ਹੈ। ਲੇਡੀ ਵਾਸਤੇ ਬੜਾ ਔਖਾ ਹੁੰਦਾ, ਪਰ ਬੜਾ ਅੱਛਾ ਸਾਰਿਆਂ ਨੇ ਰਲ ਕੇ, ਉਹਨਾਂ ਦੇ ਪੇਰੈਂਟਸ ਨੇ ਓਲਡ ਏਜ ਦੇ ਵਿੱਚ ਬੜਾ ਸਪੋਰਟ ਕੀਤਾ। ਸੋ ਰਲ ਮਿਲ ਕੇ ਸਾਰਿਆਂ ਦੇ ਅਰਦਾਸਾਂ ਨੂੰ ਫਲ ਲੱਗਿਆ। ਸੋ ਮੇਰੀ ਖੁਸ਼ੀ ਹੈ, ਮੈਂ ਵਧਾਈ ਦਿੰਦਾ ਉਹਨਾਂ ਨੂੰ, ਜਿਹੜਾ ਜੇਲ੍ਹੋਂ ਬਾਹਰ ਆਉਣ ਤੇ welcome ਕਰਦਾ।
ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ, thank you.